ਦੇਸੀ ਮੰਮੀਆਂ।
ਦੇਸੀ ਮੰਮੀਆਂ ਦਾ ਕੀ ਮਤਲਬ ਹੋਇਆ? ਦੇਸੀ ਮੰਮੀਆਂ ਦੱਸ, ਮੰਮੀਆਂ ਨਹੀਂ ਹੁੰਦੀਆਂ?
ਨਹੀਂ।
ਤੇ ਅੰਗਰੇਜ਼ੀ ਮੰਮੀਆਂ ਅੰਗਰੇਜ਼ੀ ਹੁੰਦੀਆਂ ਵਾ, ਦੇਸੀ ਮੰਮੀਆਂ ਵੀ ਸੋਹਣੀਆਂ ਹੁੰਦੀਆਂ, ਪੰਜਾਬਣਾਂ।
ਦੇਸੀ ਮੰਮਾ ਫੋਨ ਤੇ ਗੱਲ ਕਰਦੀਆਂ ਰਹਿੰਦੀਆਂ, ਨਾ ਕਿ ਨਾ ਗੇਮ ਖੇਡਣ।
ਨਹੀਂ, ਮੈਂ ਕਦੋਂ ਗੱਲ ਕੀਤੀ ਆ?
ਨਾ ਫੋਨ ਵੇਖਣ ਦਿੰਦੀ।
ਜਦੋਂ ਬੋਲਿਓ ਨਾ ਕਰ, ਮੈਂ ਗੁੱਤਾਂ ਫੜ ਕੇ ਖਿੱਚ ਦੇਣੀ ਆ। ਆਹ ਵੇਖ ਲੋ, ਇਹ ਵੀ ਦੇਸੀ ਆ, ਕਰੇਲੇ ਕਰਦੀ ਹਜੇ ਤੱਕ। ਇਹਨੇ ਕਿਹੜਾ ਵੀ ਵਾਲ ਕਰਾਏ ਆ? ਹਾਈਲਾਈਟ ਕਰਾਏ ਆ?
ਹਾਂ, ਕੀਤੇ ਮੈਂ।
ਹੈ?
ਕੀਤੇ ਆ।
ਕਿੱਤੇ ਆ?
ਹਾਂ ਕਿ ਹਾਂਜੀ ਨਹੀਂ ਕਿਹਾ ਜਾਂਦਾ।
ਹਾਂ, ਇੱਥੋਂ ਪਤਾ ਲੱਗਦਾ ਦੇਸੀ ਦਾ। ਇਹ ਵੀ ਦੇਸੀ ਏ। ਮੈਂ ਤੇ ਦੇਸੀ ਹੈਗੀ ਹੈਗੀ, ਇਹ ਵੀ ਦੇਸੀ ਏ ਸਾਰੇ।
ਚੱਲ ਠੀਕ ਆ, ਠੀਕ ਆ, ਹਾਂਜੀ।
ਹਾਂਜੀ। ਅੱਜ ਹੁਣ ਆਪਾਂ ਕੀ ਕੰਮ ਕਰਨਾ ਵਾ?
ਮੈਨੂੰ ਕੀ ਪਤਾ।
ਅੱਜ ਨਾ ਬਤਾਊਂ ਬਣਾ ਲਈ।
ਬਤਾਊਂ ਮੈਂ ਨਹੀਂ ਖਾਣੇ।
ਕਿਉਂ ਨਹੀਂ ਖਾਣੇ? ਆਲੂ ਬਤਾਊਂ ਖਾਓ। ਅੱਜ ਆਪਾਂ ਆਲੂ ਬਤਾਊਂ ਬਣਾਉਣੇ ਆ।
ਗੋਭੀ ਬਣਾਉਣੀ ਅੱਜ, ਮੈਂ ਨਹੀਂ ਆਲੂ ਬਤਾਊਂ ਤੇ ਖਾਣੇ।
ਅੱਜ ਆਲੂ ਬਤਾਊਂ ਬਣਾਉਣੇ ਆ ਆਪਾਂ। ਚੰਗਾ ਭਈ, ਆਲੂ ਬਤਾਊਂ ਬਣਾਉਣੇ ਆ।
ਨਹੀਂ। ਗੋਭੀ।
ਸਾਰੇ ਸੁਣ ਲਓ।
ਸਾਰੇ ਸੁਣ ਲਓ, ਗੋਭੀ ਬਣਾਉਣੀ ਆ।
ਆਲੂ ਬਤਾਊਂ ਬਣਾਉਣੇ ਆ ਅੱਜ।
ਗੋਭੀ।
ਨਾਲ ਬਣਾਏ ਰੋਟੀਆਂ।
ਚੌਲ।
ਬਈਏ ਖਾਂਦੇ ਹੁੰਦੇ ਚੌਲ, ਅਸੀਂ ਤੇ ਪੰਜਾਬੀ ਆ, ਪਿਓਰ ਸ਼ੁੱਧ ਪੰਜਾਬੀ।
ਤੇ
ਨਹੀਂ, ਤੂੰ ਜ਼ਿਆਦਾ ਨਹੀਂ ਬੋਲਦੀ ਕੁਛ ਅੱਜ ਕੱਲ? ਕਿੰਨਾ ਬੋਲਦੀ ਏ। ਸਾਡੇ ਸਮਿਆਂ ਵਿੱਚ ਵਧੀਆ ਸੀਗਾ, ਕਾਪੀਆਂ ਕੂਪੀਆਂ ਨਹੀਂ ਸੀ ਹੁੰਦੀਆਂ, ਸਕੂਲੇ ਜਾਈਦਾ ਹੁੰਦਾ ਸੀਗਾ। ਕੀ ਲੈ ਕੇ ਪਤਾ ਤੈਨੂੰ ਅਸੀਂ ਲੈ ਕੇ ਜਾਂਦੀਆਂ ਸੀਗੀਆਂ?
ਖਾਲੀ ਹੱਥ।
ਫੱਟੀ ਲੈ ਕੇ ਜਾਂਦੀਆਂ ਹੁੰਦੀਆਂ ਸੀ ਤੇ ਝੋਲੇ ਸਾਡੇ ਕੋਲ ਹੁੰਦੇ ਸੀਗੇ। ਇੱਥੇ ਹੋਣਾ ਆਪਣੇ ਹਜੇ ਵੀ ਝੋਲਾ। ਤੇ ਨਾਲ ਅਸੀਂ ਤੋੜਾ ਵੀ ਖੜਦੀਆਂ ਹੁੰਦੀਆਂ ਸੀ ਸਕੂਲੇ।
ਤੋੜਾ।
ਹੁਣ ਤੇ ਤੁਹਾਨੂੰ ਫੇਰ ਵੀ
ਤੋੜਾ ਮਟਰਾਂ ਨੂੰ ਜਾਂਦੀਆਂ ਹੁੰਦੀਆਂ।
ਤੋੜੇ ਤੇ ਬਹੀਦਾ ਸੀ ਜਾ ਕੇ, ਤੇ ਨਾਲ ਸਲੇਟ ਖੜੀਦੀ ਸੀ।
ਓਏ।
ਤੇ ਨਾਲ ਫੱਟੀ ਵੀ ਖੜੀਦੀ ਸੀ।
ਫੱਟੀ ਦਾ ਕੀ?
ਸ਼ਾਹੀ ਵੀ ਖੜੀਦੀ ਸੀ। ਸ਼ਾਹੀ, ਕਾਲੀ ਸ਼ਾਹੀ ਦੇ ਨਾਲ ਊੜਾ ਐੜਾ ਲਿਖੀਦਾ ਸੀਗਾ। ਲੈ, ਸੱਚੀ ਮੁੱਚੀ। ਲੈ, ਸਲੇਟੀਆਂ ਖਾ ਵੀ ਲੈਂਦੇ ਸੀ, ਗਾਚੀ ਵੀ ਖਾ ਲਈਦੀ ਸੀ। ਬੜਾ ਮਜ਼ਾ ਆਉਂਦਾ ਹੁੰਦਾ ਸੀ ਤੋੜਾ ਲੈ ਕੇ ਜਾਣਾ।
ਤੋੜੇ ਤੇ ਬਹਿਣਾ ਸੌਖਾ ਆ?
ਤੋੜੇ ਸਾਰੇ ਆਪਣੇ ਘਰੋਂ ਖੜਦੇ ਹੁੰਦੇ ਸੀਗੇ। ਜਿਹੜੇ ਜਿਹੜੇ ਪੜ੍ਹੇ ਆ ਪਹਿਲਾਂ ਵਾਲੇ, ਸਾਡੇ ਜਿੱਦਾਂ ਪਹਿਲਾਂ ਉਮਰ ਦੇ, ਫੱਟੀ ਲੈ ਕੇ ਤੇ ਜ਼ਰੂਰ ਕਮੈਂਟ ਕਰੋ ਸਾਨੂੰ ਕਿ ਫੱਟੀ ਲੈ ਕੇ ਸਕੂਲੇ ਕੌਣ ਜਾਂਦਾ ਹੁੰਦਾ ਸੀ। ਤੇ ਪੁੱਛਦੇ ਹੁੰਦੇ ਸੀ, ਕਹਿੰਦੇ ਹੁੰਦੇ, "ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਤੇ ਘਰ ਨੂੰ ਜਾ।" ਤੇ ਜ਼ਰੂਰ ਸਾਨੂੰ ਕਮੈਂਟ 'ਚ ਦੱਸੋ ਕਿ ਫੱਟੀ ਦੇ ਲੈ ਕੇ ਕੌਣ ਕੌਣ ਜਾਂਦਾ ਸੀ ਸਕੂਲੇ?
ਸਾਡੇ
ਤੇ ਸ਼ਾਹੀ ਨਾਲ ਲਿਖਦੇ ਹੁੰਦੇ ਸੀ ਤੇ ਬਹੁਤ ਮਜ਼ਾ ਆਉਂਦਾ ਹੁੰਦਾ ਸੀ। ਹੁਣ ਤੇ ਪੜ੍ਹਾਈ ਦਾ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਤੇ ਘੁੰਮ ਫਿਰ ਕੇ ਤੇ ਐਵੇਂ ਹੀ ਧੱਕੇ ਧੁੱਕੇ ਖਾ ਕੇ ਆ ਜਾਂਦੇ ਆ। ਜਿਨ੍ਹਾਂ ਜਿਨ੍ਹਾਂ ਨੂੰ ਹਜੇ ਤੱਕ ਕਿ ਊੜਾ ਐੜਾ ਵੀ ਨਹੀਂ ਆਇਆ, ਬੱਚਿਆਂ ਨੂੰ ਊੜਾ ਐੜਾ ਨਹੀਂ ਹਜੇ ਤੱਕ ਆਇਆ, ਤੇ ਇਹਨਾਂ ਤੋਂ ਪੁੱਛ ਲਓ ਕਿ।